So, một số quá trình của chúng tôi chưa thấy được. Quá trình chưa thấy được.

ਵਾਟਰਮ ਜੈ ਹਿੰਦ ਜੈ ਹਿੰਦ ਜੈ ਹਿੰਦ ਜੈ ਹਿੰਦ ਇਹ ਅੰਕਲੇ ਅਜਾਦੀ ਦੇ ਵਿੱਤੇ ਅਜੀ ਇਸ਼ਤ ਕੁਮਰ ਸਾਹਿਬ ਨੇ ਸੱਚੀ ਦਾਗ ਰਮ ਲਈ ਤੰਦੀ ਦੀ ਅਸਮ ਅਦਾ ਕੀਤੀ ਅਤੇ ਫਿਫਰੀ ਦੀ ਅਦੇ ਕੰਪਲੀਟ ਕਮਲਦਰੀ ਨਾਲ ਰਾਜਨਾਮ ਦੇ ਅਸੀਂ ਦੋਨਾਂ ਦਾ ਸਿਵਲ ਤੋਂ ਆਪਣੇ बहुत बहुत सभी करना अपनी आजादी दे के लिए दिन याद रखते अपना जो पंजाब के लाशा लगी है कि ड्रग नहीं हटता तो अस सारी कणक जी अज के अपना ड्रग ਬਿਲਕੁਲ ਜਾਨ ਤੋੜਨ اور ਸਭ ਨੂੰ ਤਸ਼ਵੀਰ ਕਰਨੇ ਸਭ ਨੂੰ ਮਜ਼ਬੂਰ ਕਰਨੇ ਇਤਰਾਜ਼ ਦੀ ਬੰਦਨਾ ਤੋਂ ਕਿ ਇਹ ਨਾਏ ਸਾਰਿਆਂ ਨੂੰ ਪੀਸ ਕਰਦੇ ਬਿੱਚਾਂ ਨੂੰ ਤੋਰ ਦਿੱਤੀ ਕਰੋ ਇਹ ਅੱਗੇ ਜਾਵੇਗੀ ਸਾਹਸ ਮੇਰੀ ਹੈ ਇਹ ਕਿ ਇਹ ਤਾਂ ਸ਼ੁਰੂ ਹੋ ਬਹੁਤ ਬੋਲੋ ਅਰੇ ਵਾਪਸ ਕਰੋ ਕਿ ਇਟਸ ਵਾਲਡਰਸ ਆਫ ਦਾ ਕੁਲਟੀ ਕੰਟਰੋਲ ਚਾਹਤ ਪ੍ਰੋਟੋਕੋਲ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹ ਮੈਨੂੰ ਸਮਾਂ ਦਿੱਤਾ ਤੇ ਚੰਗਾ ਲੱਗ ਰਿਹਾ ਹੈ ਜੀ ਬੇਵਾ ਕਿਸੇ ਮੋਡਲ ਲੈਣਾ ਮੈਂ ਅੱਜ ਜਿੱਤਰਾ ਵੀ ਜਾਂ ਜੇ ਦਾ ਵੀ ਦੇਖਣ ਸਾਰੇ ਆਮ ਕਿਸਾਨ ਨੂੰ ਬਹੁਤ ਬਣ ਲਾਈਗਾ ਇਹ ਖਾਸ ਕਰਕੇ ਸਿਵਲ ਪ੍ਰੈਸ ਵੱਲੋਂ ਮਾਡੇ ਮਿਲ ਰਹੇ ਅ ਚਤਤੋ ਜੀ ਜੀ ਪ੍ਰੋਗਰਾਮ ਕਰੀ ਗਾ ਦੀ ਸਭ ਵਿੱਚ ਜਿਸ ਵਿੱਚ ਜੀਵਾਦਰ ਸਾਹਿਬ ਤੇ ਹੋਰ ਸਰਵੀਆਂ ਵੱਲੋਂ ਸਾਹਿਬ ਨੇ ਇੱਕ ਸਾਲ ਹੈ ਤਾ ਮਹਿੋਂ ਨਸਬਾ ਕਿਤੇ ਕੀ ਇਹ ਸਰਮਿਤ ਪ੍ਰਵਿਰਤ ਵਰਕਪਲਦਾਂ ਨੂੰ ਤੇ ਆਸ ਕਰਦਾ ਕਿ ਸਾਰੇ ਸਿਵਲ ਹੈ ਜਿਲ੍ਹੇ ਦੇ ਹੈਗੇ ਜੀਵਾਦਰ ਨਾਲ ਅ ਇੰਜਾਸ ਦੇ ਪੁਨੇ ਬਟਾ ਸਾਹਿਬ ਉਹ ਕਿਹਨੇ ਗਾਰੰਟੀ ਹੈਗੇ ਸਾਰੇ ਪੁਰੇ ਇਸੇ ਤਰਫ ਸਹਿਯੋਗ ਤੇ ਰਾਵ ਬੋਲਦੇ ਉਸੇ ਤਰ੍ਹਾਂ ਕਰਦੇ ਰਹੇ ਨਾ ਸੰਤਿਨ ਯੁੱਧਾਂ ਦੀ ਸਿਦੇ ਜਾਂਦਾਂ ਨੂੰ ਯੁੱਧ ਉਹ ਜੋ ਐਕਟ ਕਰਾਈ ਸਾਰੇ ਆਪਣਾ ਮੇਤਰਾ ਦਾ ਕਮ ਕਰਨ ਸਵਰਵਾਸ ਤੇ ਲੱਗੇ ਰਹੇ ਲੋਕ ਬੋਲਦੇ ਤਾ ਦਰਵਾਜ਼ੇ ਕਿ ਮਨੇ ਗੋਦ ਭੁਜਿਆ ਕਿ ਤਾ ਪਹਿਲਾ ਸੋਟਾ ਮੈਂ ਦੇ ਦਿੱਚੀ ਇਸ ਤਰ੍ਹਾਂ ਕਰਦਾ ਕੋਈ ਮੇਤਰਾ ਕੈਂਪੀ ਹੋਈ ਇਹਦੇ ਵਿੱਚ ਸਵਰਵਾਸ ਨਾਲ ਲੱਗੇ ਸਾਲਵੇ ਤੇ ਬਹੁਤ ਵਧੀਆ ਕਰਦਾ ਦਰਵਾਜ਼ੇ ボールチェいクティービット。